ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਚੱਲਦੀ ਆ ਪੁਖਰਾਜ ਆਲੂ ਦੀ ਪਟਾਈ ਤੇ ਨਾਲ ਦੀ ਨਾਲ ਹੀ ਗ੍ਰੇਡਿੰਗ ਕਰੀ ਜਾਂਦੇ ਆ। ਉੱਥੇ ਫਾਰਮ ਤੇ ਵੀ ਚੱਲਦੀ ਆ ਗ੍ਰੇਡਿੰਗ। ਇੱਕ ਮਸ਼ੀਨ ਤੇ ਹੋਰ ਆਪਾਂ ਲੱਗੇ ਹੋਏ ਆ, ਉੱਥੇ ਵੀ ਲੱਗੇ ਹੋਏ ਆ ਗ੍ਰੇਡ ਕਰਨ, ਵੀ ਜਿੰਨਾ ਹੋ ਜਵੇ ਵਧੀਆ ਹੀ ਆ। ਗਿਣਤੀ 'ਚ ਦਾਣਾ ਬਹੁਤ ਸੋਹਣਾ ਪਿਆ ਹੈ ਪੁਖਰਾਜ ਨੂੰ, ਝਾੜ ਵੀ ਸੋਹਣਾ ਵਾ, ਵਧੀਆ ਝਾੜ ਹੋਊਗਾ ਤੇ ਸਾਈਜ਼ ਬਹੁਤ ਸੋਹਣਾ ਵਾ, ਵੀ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਉਹੀ ਸਾਈਜ਼ ਹੋਇਆ ਵਾ ਤੇ ਪੂਰਾ ਵਧੀਆ ਸਾਈਜ਼ ਆ। ਜਿਵੇਂ ਜਿਵੇਂ ਖੇਤ ਸੁੱਕੀ ਜਾਂਦੇ ਆ ਉਵੇਂ ਉਵੇਂ ਕਿਆ ਬਾਤਾਂ ਹੀ ਆ ਮਸ਼ੀਨ ਦੀਆਂ, ਕਿ ਪਰਫਾਰਮੈਂਸ ਇੰਨੀ ਕੁ ਸੋਹਣੀ ਦਿੰਦੀ ਆ ਮਸ਼ੀਨ। ਆ ਜਿਹੜਾ ਮਾੜਾ ਜਿਹਾ ਮੀਂਹ ਪੈ ਗਿਆ, ਮੀਂਹ ਪੈਣ ਤੋਂ ਬਾਅਦ ਤਾਂ ਇੰਨਾ ਕੁ ਨਜ਼ਾਰੇਦਾਰ ਕੰਮ ਹੋਇਆ ਨਾ, ਬਹੁਤ ਸੋਹਣਾ ਕੰਮ ਹੋਇਆ ਕਿ ਇੱਕ ਤਾਂ ਗਰਦਾ ਉੱਡਣੋਂ ਹਟ ਗਿਆ ਮੇਨ ਗੱਲ, ਤੇ ਇੱਕ ਸਭ ਤੋਂ ਜ਼ਿਆਦਾ ਵਧੀਆ ਇਹ ਹੋਇਆ ਕਿ ਥੋੜ੍ਹੀ ਜਿਹੀ ਡਲੀ ਬਣਦੀ ਸੀ ਅੱਗੇ, ਪਰ ਇਹ ਜਿੰਨੀ ਸੁੱਕ ਜਾਂਦਾ ਖੱਤਾ ਇਹ ਉਨੀ ਡਲੀ ਭੋਰ ਦਿੰਦੀ ਆ। ਜਿਵੇਂ ਹੁਣ ਥੋੜ੍ਹਾ ਗਿੱਲਾ ਵਾ ਤਾਂ ਕਰਕੇ ਥੋੜ੍ਹੀ ਜਿਹੀ ਡਣੀ ਡਲੀ ਮਾੜੀਆਂ ਮਾੜੀਆਂ ਬਣਦੀ ਆ, ਪਰ ਹਾਂ ਯਾਰ ਵੀ ਮਸ਼ੀਨ ਦਾ ਨਾ ਲੇਬਰ ਨੂੰ ਕੰਮ ਬਹੁਤ ਸੌਖਾ ਕਰਿਆ ਹੋਇਆ ਇਹਨੇ ਮਸ਼ੀਨ ਨੇ, ਕਿ ਇੰਨੀ ਸੋਹਣੀ ਚੁਗਾਈ ਹੁੰਦੀ ਆ ਕਿ ਗੱਲ ਹੀ ਛੱਡ ਦੋ। ਬਹੁਤ ਸੋਹਣਾ ਆਲੂ ਚੁਗਿਆ ਜਾਂਦਾ, ਕੋਈ ਵੀ ਉਹ ਨਹੀਂ ਹੈਗੀ ਦਿੱਕਤ ਹੈ ਨਾ ਕਿ ਆਲੂ ਚੁਗਣ ਦੇ ਵਿੱਚ ਜਾਂ ਕੁਛ ਵੀ ਪਰੇਸ਼ਾਨੀ ਹੋਵੇ ਨਾ। ਤੇ ਚੱਲਦਾ ਕੰਮ ਸੋਹਣਾ। ਯਾਰ ਪਤਾ ਨਹੀਂ ਕੀ ਹੋਇਆ ਹੋਇਆ ਨਾ ਕਿ ਵੀਡੀਓ ਬਣਾਉਣ ਨੂੰ ਬਿਲਕੁਲ ਜੀ ਨਹੀਂ ਕਰਦਾ, ਕਿ ਵੀਡੀਓ ਬਣਾਵਾਂ ਵੀ ਕੀ, ਕਿ ਆਪਾਂ ਕਿਹੜਾ ਕੁਝ ਖਾਸ ਕਰ ਰਹੇ ਹਾਂ ਹਨਾ, ਵੀ ਹਾਂ ਵੀ ਕੁਝ ਨਵਾਂ ਕਰ ਰਹੇ ਹਾਂ ਜਾਂ ਕੁਝ ਵੀ ਆ ਹਨਾ, ਕਿ ਜਿਹੜਾ ਆਮ ਸਾਰੇ ਵੀਰਾਂ ਦਾ ਇਹੀ ਕੁਝ ਚੱਲ ਰਿਹਾ ਵੀ ਆਲੂਆਂ ਦੀ ਪਟਾਈ ਚੱਲੀ ਜਾਂਦੀ ਆ, ਬਸ ਇਹੀ ਕੁਝ ਚੱਲ। ਤੇ ਵੀ ਬਸ ਉਸੇ ਕਰ ਚੱਕਰ 'ਚ ਨਾ ਜੀ ਜਿਹਾ ਨਹੀਂ ਹੁੰਦਾ ਵੀ ਕੀ ਦਿਖਾਵਾਂ, ਵੀ ਕੁਝ ਨਵਾਂ ਤਾਂ ਕਰਿਆ ਨਹੀਂ। ਓਏ ਆ ਵੀ ਨਾ ਗੇੜਾ ਲਵਾ ਕੇ ਆ, ਆਲੂ ਚੱਕ ਕੇ ਵਿੱਚ ਕਰਦੀ ਵੱਟ ਦੇ ਉੱਤੇ ਇਹ ਵੀ ਤੇ ਉਹ ਵੀ। ਤੇ ਵੀ ਜੇ ਕੋ ਜੇ ਤਾਂ ਕੁਝ ਐਕਸਟਰਾ ਕਰਾਂ ਫਿਰ ਤਾਂ ਮੈਂ ਮੰਨ ਲਵਾਂ ਵੀ ਕੁਝ ਨਵਾਂ ਆਪਾਂ ਕਰਿਆ ਹਨਾ। ਉਹੀ ਆ ਸਾਰੇ ਵੀਰ, ਸਾਰੇ ਵੀਰ ਹੀ ਆਲੂ ਪੱਟਦੇ ਆ ਆਪਾਂ, ਸਾਰਿਆਂ ਦਾ ਚੱਲੀ ਜਾਂਦਾ ਬਸ। ਆਹ ਪੁਖਰਾਜ ਦਾ ਬਸ ਆਪਣਾ ਇੱਕ ਕਿੱਲਾ ਰਹਿ ਗਿਆ, ਆਹ ਕਿੱਲਾ ਰਹਿ ਗਿਆ ਕੰਪਨੀ ਦਾ, ਬਸ ਉਹ ਤੋਂ ਬਾਅਦ ਖਤਮ ਆ ਪੁਖਰਾਜ ਦੀ ਕਹਾਣੀ।
ਫੇਰ ਲੱਗਾਂਗੇ ਐਲ ਆਰ ਨੂੰ। ਆ ਦੇਖ ਲਓ, ਆ ਇੱਕ ਵੱਟ ਦਾ ਆਲੂ ਆ ਵੀ ਇੱਕੋ ਵੱਟ ਹੀ ਲੈ ਕੇ ਜਾ ਰਿਹਾ ਵੀ। ਆ ਇੱਕ ਵੱਟ ਦਾ ਆਲੂ ਆ, ਆ ਦੋ ਵੱਟਾਂ ਦਾ ਆਲੂ ਆ, ਇੰਨਾ ਫਰਕ ਆ। ਬਾ ਬੋਰੀਆਂ ਸਲਾਈਆਂ ਕਰਨੀਆਂ, ਸਲਾਈਆਂ ਕਰਕੇ ਆ ਉੱਥੇ ਪਹੁੰਚਦੀਆਂ ਕਰ ਦੇਣੀਆਂ ਫਾਰਮ ਤੇ। ਚਲੋ ਜੀ, ਅੱਜ ਮੌਸਮ ਖਰਾਬ ਫੇਰ ਹੋ ਗਿਆ ਤੇ ਮੈਨੂੰ ਲੱਗਦਾ ਦੋ ਦਿਨ ਮੀਂਹ ਦਿਖਾਉਂਦਾ ਵਾ। ਹੁਣ ਜੇ ਅੱਜ ਦਾ ਦਿਨ ਹੀ ਚਲਾਉਣਾ ਆਪਾਂ ਕੰਮ, ਕੱਲ੍ਹ ਨੂੰ ਕੰਮ ਨਹੀਂ ਚਲਾਉਣਾ ਆਪਾਂ, ਕਿਉਂਕਿ ਕੱਲ੍ਹ ਨੂੰ ਮੀਂਹ ਦਿਖਾਉਂਦਾ। ਜੇ ਤਾਂ ਕੱਲ੍ਹ ਨੂੰ ਹਟ ਗਿਆ ਨੈੱਟ ਦਿਖਾਉਣਾ ਮੀਂਹ, ਫੇਰ ਚਲਾ ਲਾਂਗੇ, ਜੇ ਨਾ ਹਟਿਆ ਫਿਰ ਨਹੀਂ। ਕਿਉਂਕਿ ਪਤਾ ਕੀ ਆ, ਬਹੁਤ ਔਖਾ ਹੋ ਜਾਂਦਾ ਯਾਰ ਸਾਰਾ ਕੰਮ। ਆਲੂ ਜਦੋਂ ਗਿੱਲਾ ਗੁੱਲਾ ਹੋ ਗਿਆ ਇਹ ਨਾ ਸਵਾਦ ਹੀ ਖਰਾਬ ਹੋ ਜਾਂਦਾ, ਐ ਮਿੱਟੀ ਮੁੱਟੀ ਲੱਗ ਜਾਂਦੀ ਆ, ਸਾਂਭਣਾ ਕਰਨਾ ਬਹੁਤ ਔਖਾ ਹੋ ਜਾਂਦਾ, ਬਹੁਤ ਮੁਸ਼ਕਲ ਹੋ ਜਾਂਦਾ। ਦੇਖੋ, ਸਾਰੇ ਸਾਰੇ ਬੀਆਂ ਦੇ ਵਿੱਚੋਂ ਰਾਜਾ ਆਲੂ ਪੁਖਰਾਜ ਆ, ਹਨਾ, ਕਿ ਹਾਂ ਵੀ ਵਧੀਆ ਆਲੂ ਆ ਪੁਖਰਾਜ, ਪੁਖਰਾਜ ਹੋ ਗਿਆ, ਡਾਇਮੰਡ ਹੋ ਗਿਆ। ਪਰ ਮੈਂ ਇੱਕ ਗੱਲ ਇਹ ਵੀ ਕਹਿੰਦਾ ਕਿ ਜ਼ਿਆਦਾ ਝਾੜ ਵਾਲੀਆਂ ਵੈਰਾਈਟੀਆਂ ਨਹੀਂ ਚਾਹੀਦੀਆਂ ਆਪਾਂ ਨੂੰ। ਤੇ ਸਪੋਜ਼ ਕਰੋ ਜਿਵੇਂ ਆਪਣੇ ਆਲੂ ਦੀ ਤਿੰਨ ਸੌ ਬੋਰੀ ਦਾ ਝਾੜ ਨਿਕਲਿਆ, ਉਹ ਵਿਕੀ ਤਿੰਨ ਸੌ ਰੁਪਈਏ ਨੂੰ ਬੋਰੀ। ਜੇ ਉਹੀ ਡੇਢ ਸੌ ਬੋਰੀ ਨਿਕਲਿਆ ਆਵੇ ਤੇ ਉਹ ਵਿਕ ਜਵੇ ਛੇ ਸੌ ਰੁਪਈਏ ਨੂੰ, ਤਾਂ ਕਿੰਨਾ ਵਧੀਆ ਰੇਟ ਆ, ਹਨਾ। ਨਾਲੇ ਬੋਰੀਆਂ ਨਹੀਂ ਵਾਧੂ ਭਰਨੀਆਂ ਪੈਣੀਆਂ, ਹਨਾ। ਕਿਉਂਕਿ ਰੇਟ ਜ਼ਿਆਦਾ ਚਾਹੀਦਾ ਝਾੜ ਵੱਧ ਨਾਲ, ਕਿ ਉਹ ਜ਼ਿਆਦਾ ਬੈਨੀਫਿਟ ਆ, ਰੇਟ ਜ਼ਿਆਦਾ ਹੋਵੇ, ਹਨਾ। ਤੇ ਐਵੇਂ ਬੋਰੀਆਂ ਭਰੀ ਜਾਣੀਆਂ, ਨਾਲੇ ਮਾਰਕੀਟ ਦੇ ਵਿੱਚ ਆਲੂਆਂ ਦਾ ਨਹੀਂ ਉਹ ਹੋਊਗਾ। ਵੀ ਇਹੋ ਜਿਹੇ ਬੀਜ ਤਾਂ ਬੰਦ ਹੀ ਹੋ ਜਾਣ ਵੀ ਜਿਹੜੇ ਬੀਜਾਂ ਦਾ ਝਾੜ ਜ਼ਿਆਦਾ ਆ, ਉਹੀ ਬੀਜ ਚਾਹੀਦੇ ਆ ਜਿਨ੍ਹਾਂ ਦਾ ਝਾੜ ਘੱਟ ਹੋਵੇ ਤੇ ਰੇਟ ਵਧੀਆ ਹੋਣ, ਬਸ ਉਹੀ ਚਾਹੀਦੇ ਆ ਹਮੇਸ਼ਾ ਵੀ, ਉਹ ਵਧੀਆ ਹੈਗੇ। ਐਤਕੀ ਵਾਹੀ ਸਾਰੀ ਇਹੀ ਝੋਟੇ ਜੰਮੇ ਆਈ ਹੋਈ ਆ, ਵੀ ਇਹੀ ਝੋਟਾ ਕਰਦਾ ਆ ਵਾਹੀ। ਸਤਾਰਾਂ ਹਲ ਪਾਏ ਹੋਏ ਆ, ਮੈਨੂੰ ਲੱਗਦਾ ਡੇਢ ਸੌ ਘੰਟਾ ਚੱਲ ਗਿਆ।
ਦੇਖ ਕਰਦਾ ਨਾ ਗੱਡੀ ਵਾਂਗੂ। ਹਾਂ, ਇੱਕ ਸੌ ਵੀਹ ਬਾਈ ਘੰਟੇ ਚੱਲ ਗਿਆ। ਸਰਵਿਸ ਹੋਣ ਵਾਲੀ ਹੈ ਇਹਦੀ, ਕਰਵਾਤੀ ਸੀ ਬੁੱਕ ਤੇ ਉਹ ਕਹਿੰਦੀ ਕਰ ਜਾਂਦੇ ਆ। ਨਾਲੇ ਵੇਟ ਬੂਟ ਵੀ ਆਉਣ ਵਾਲੇ ਆ ਇਹਦੇ, ਸਾਰਾ ਕੁਝ ਆਉਣ ਵਾਲਾ ਸਮਾਨ ਇਹਦਾ। ਐਤਕੀ ਸ਼ਾਇਦ ਹੋਲੇ ਮਹੱਲੇ ਨੂੰ ਇਹੀ ਸਿੱਧਾ ਕਰੀਏ ਵੀ ਹੋਲੇ ਮਹੱਲੇ ਤੇ ਇਹੀ ਲੈ ਕੇ ਚੱਲਾਂਗੇ ਸ਼ਾਇਦ। ਬਾਕੀ ਹਜੇ ਪੱਕਾ ਨਹੀਂ ਪਤਾ ਵੀ ਜੇ ਮੀਂਹ ਵਾਲੇ ਦਿਨ ਹੋਏ ਫਿਰ ਕੈਬ ਨਾਲ ਲੈ ਚੱਲਣਾ ਆਪਾਂ, ਜੇ ਮੀਂਹ ਵਾਲੇ ਦਿਨ ਨਾ ਹੋਏ ਫਿਰ ਇਹੀ ਲੈ ਚੱਲਣਾ ਟਰੈਕਟਰ। ਬਾਈ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਕਿਸੇ ਨੂੰ ਇਹ ਗੱਲ ਕਹਾਂ, ਬਾਕੀ ਸਾਰੀ ਗੱਲ ਤਾਂ ਹੈਗੀ ਇਹਦੀ ਪੂਰੀ ਵਧੀਆ ਪਰਫਾਰਮੈਂਸ ਹਨਾ, ਤੇ ਤੁਸੀਂ ਆ ਕੇ ਚਲਾ ਕੇ ਦੇਖਿਓ। ਮੈਂ ਨਹੀਂ ਕਹਿੰਦਾ ਕਿਸੇ ਨੂੰ ਵੀ ਕੋਈ ਵੀਰ ਵੀ ਤੁਸੀਂ ਲਵੋ ਜਾਂ ਨਾ ਲਵੋ, ਉਹ ਤੁਹਾਡੀ ਚੁਆਇਸ ਆ ਹਨਾ, ਪਰ ਇੱਕ ਵਾਰ ਇਹ ਟਰੈਕਟਰ ਨੂੰ ਚਲਾ ਕੇ ਦੇਖ ਲਿਓ ਆ ਕੇ। ਜੇ ਕਿਸੇ ਵੀਰ ਨੇ ਵੀ ਦੇਖਣਾ ਨਾ ਚਲਾ ਕੇ, ਜਦੋਂ ਮਰਜ਼ੀ ਖੁੱਲੀ ਦਿਲ ਨਾਲ ਆ ਸਕਦੇ ਹੋ ਚਲਾ ਕੇ ਦੇਖਣ, ਕੀ ਪਰਫਾਰਮੈਂਸ ਹੈ ਇਹਦੀ ਦੇਖ ਸਕਦੇ ਹੋ ਕਿੰਨੀ ਵਧੀਆ। ਹਾਂਜੀ ਵੀਰੇ, ਆ ਗਏ ਆਪਾਂ ਐਲ ਆਰ ਵਾਲੇ ਪਲਾਟ ਦੇ ਵਿੱਚ। ਆਹ ਦੇਖ ਲਓ, ਆਪਣਾ ਟੋਏ ਵਾਲਾ ਖੇਤ ਆ ਇਹ ਵੀ, ਪੱਠੇ ਨੂੰ ਮਿੱਟੀ ਚਕਾਈ ਹੋਈ ਆ ਤੇ ਪੂਰਾ ਸੋਹਣਾ ਆਲੂ ਹੁੰਦਾ ਇਹ ਚ, ਡਾਕਰ ਖੇਤਾ ਪੂਰਾ। ਇੱਥੇ ਹੀ ਪਿਛਲਾ ਸਾਲ ਇੱਥੇ ਹੀ ਮਸ਼ੀਨ ਆਪਾਂ ਇਹ ਸੈੱਟ ਕਰੀ ਸੀਗੀ, ਇਹੀ ਖੱਤੇ ਨੇ ਮਸ਼ੀਨ ਦਵਾਈ ਸੀ ਇਹ ਅੱਕੇ ਹੋਏ ਨੇ, ਕਿਉਂਕਿ ਇਹ ਖੇਤ ਸੀਗਾ ਸੁੱਕਾ ਵਾਲਾ ਤੇ ਇਹੀ ਖੇਤ ਦੇ ਵਿੱਚ ਆ ਕੇ ਮਸ਼ੀਨ ਲਈ ਸੀ ਆਪਾਂ, ਕਿਉਂਕਿ ਇਹ ਖੇਤ ਦੇ ਵਿੱਚ ਡਲਾ ਹੀ ਬਹੁਤ ਜ਼ਿਆਦਾ ਬਣਦਾ ਸੀਗਾ ਨਾ। ਹਾਂ, ਫਿਰ ਇੱਥੇ ਆ ਕੇ ਮਸ਼ੀਨ ਇਹ ਆਪਾਂ ਲਈ ਸੀ। ਇਹ ਡਾਕਰ ਖੇਤ ਆ ਵਾਲਾ, ਤਾਂ ਕਰਕੇ ਹੁਣ ਜਿਵੇਂ ਮੀਂਹ ਪੈ ਗਿਆ ਸੀਗਾ ਤੇ ਉਹਦੇ ਕਰਕੇ ਇੱਥੇ ਪਟਾਈ ਸ਼ੁਰੂ ਕਰੀ ਆ, ਕਿਉਂਕਿ ਹੁਣ ਵੀ ਡਲੀਆਂ ਹੈਗੀਆਂ ਨੇ ਪਰ ਬਹੁਤ ਬਰੀਕ ਬਰੀਕ। ਓਏ ਨਸਾਜ, ਥੋੜਾ ਹੌਲੀ ਤੋਰ। ਹਾਂ, ਪਹਿਲਾਂ ਜਿੰਨਾ ਹੌਲੀ ਤੁਰੂਗਾ ਉਨਾ ਸਫਾਈ ਆਊ ਮਗਰ, ਤਾਂ ਕਰਕੇ ਹੌਲੀ ਕਰਾਇਆ, ਕਿਉਂਕਿ ਜੇ ਤੇਜ਼ ਤੋਰਦੇ ਆ ਡਲਾ, ਇਹ 'ਚ ਡਲਾ ਬਣਨੋਂ ਹਟਦਾ ਨਹੀਂ ਹੈਗਾ। ਚਾਹੇ ਸੁੱਕੀ ਆ ਤਾਂ ਵੀ ਡਲਾ ਬਣਨਾ, ਗਿੱਲੀ ਆ ਤਾਂ ਵੀ ਡਲਾ ਬਣਨਾ। ਆਹ ਦੇਖ ਲਓ, ਐਡੇ ਐਡੇ ਡਲੇ ਬਣਦੇ ਆ, ਪਰ ਇਹ ਮਸ਼ੀਨ ਫਿਰ ਵੀ ਨਜ਼ਾਰਾ ਦੇ ਦਿੰਦੀ ਆ ਵੀ ਹਾਂ ਕੱਲਾ ਕੱਲਾ ਆਲੂ ਹੀ ਦਿਖੂਗਾ, ਹੋਰ ਨਹੀਂ ਕੁਛ ਦਿਖਦਾ।
ਆਹ ਦੇਖ, ਸਾਈਜ਼ ਬਹੁਤ ਸੋਹਣਾ ਆਲੂ ਦਾ, ਪੂਰਾ ਸੋਹਣਾ ਸਾਈਜ਼ ਆ, ਪੂਰਾ ਨਜ਼ਾਰੇ ਦਾ। ਐਲ ਆਰ ਦਾ ਆਹ ਅਖੀਰਲਾ ਪਲਾਟ ਆਪਣਾ, ਇਸ ਤੋਂ ਬਾਅਦ ਇੱਕ ਕਿੱਲਾ ਜਾਂ ਅੱਧਾ ਪੌਣਾ ਕਿੱਲਾ ਵਾ ਬਸ ਐਲ ਆਰ ਦਾ ਜਿਹੜਾ ਰਹਿੰਦਾ ਰਹਿ ਜਾਣਾ ਪੱਟਣ ਵਾਲਾ ਬਸ, ਇਸ ਤੋਂ ਬਾਅਦ ਹੋਰ ਕੋਈ ਖੇਤ ਨਹੀਂ। ਹੈਲੋ, ਬਸ ਆਪਣਾ ਨਾ ਇਹ ਅਖੀਰਲਾ ਖੇਤ ਆ ਐਲ ਆਰ ਦਾ, ਇਸ ਤੋਂ ਬਾਅਦ ਬਸ ਥੋੜਾ ਬਾਹਲਾ ਰਹਿ ਜਾਣਾ, ਹੋਰ ਬਾਹਲਾ ਨਹੀਂ ਹੈਗਾ ਹੁਣ ਖੇਤ ਆਪਣੇ ਕੋਲੇ ਐਲ ਆਰ ਤੇ ਪੱਟਣ ਵਾਲਾ। ਤੇ ਫਿਰ ਉਸ ਤੋਂ ਬਾਅਦ ਜ਼ਿਆਦਾ ਪਟਾਈ ਆਪਣੀ ਰਹਿ ਗਈ ਜੋਤੀ ਦੀ ਤੇ ਇੱਕ ਹੈਗਾ ਹਿਮਾਲਣੀ, ਬਸ ਇਹੀ ਬੀ ਰਹਿੰਦੇ ਆ, ਉਸ ਤੋਂ ਹੋਰ ਨਹੀਂ ਬਾਹਲੇ ਬੀ ਰਹਿੰਦੇ ਆਪਣੇ, ਇਹੀ ਬੀ ਰਹਿੰਦੇ ਆ ਇੱਦੋਂ ਜ਼ਿਆਦੇ ਪੱਟਣ ਵਾਲੇ। ਤੇ ਇੱਕ ਬਾਰਾਂ ਕਿੱਲੇ ਆਪਣੇ ਡਾਇਮੰਡ ਰਹਿੰਦੇ, ਬਾਰਾਂ ਨਹੀਂ ਪੰਦਰਾਂ ਸੋਲਾਂ ਕਿੱਲੇ ਡਾਇਮੰਡ ਦੇ ਰਹਿੰਦੇ ਆ ਬਸ। ਲੈ ਲਿਆ ਕੰਮ ਨੇੜੇ ਆਉਣਾ ਆਪਾਂ, ਦੂਜੀ ਲੇਬਰ ਨੇ ਇੱਕ ਦੋ ਦਿਨਾਂ ਤੱਕ ਆ ਜਾਣਾ ਜੇ ਮੀਂਹ ਨਾ ਪਿਆ ਤੇ ਫਿਰ ਉਹਨਾਂ ਨੇ ਆ ਜਾਣਾ। ਉਹ ਆ ਕੇ ਲੱਗ ਜੂਗੀ ਤਾਂ ਉਹਨਾਂ ਨੇ ਖਿੱਚ ਜਾਣਾ ਕਾਫੀ ਕੰਮ ਆ ਕੇ, ਫਿਰ ਦੇਖਦੇ ਆ। ਰੋਕ ਲਾ ਹਜੇ। ਤੇ ਉਹਨਾਂ ਨੇ ਖਿੱਚ ਜਾਣਾ ਕਾਫੀ ਕੰਮ ਆ ਕੇ ਜਦੋਂ ਉਹ ਆ ਗਈ ਲੇਬਰ। ਉਹਨਾਂ ਨੂੰ ਕਿਹਾ, ਮੈਂ ਕਿਹਾ ਚਾਰ ਕੁ ਦਿਨ ਲਵਾ ਦੇ ਹੋਰ, ਚਾਰ ਦਿਨਾਂ ਦੇ ਵਿੱਚ ਵੀ ਤੀਹ ਪੈਂਤੀ ਕਿੱਲੇ ਆ ਉਹ ਪੱਟ ਜਾ ਬਸ ਇਕੱਲੇ, ਹੋਰ ਚਾਹੇ ਨਾ ਪੱਟੀ ਵੀ ਬਾਕੀ ਚੱਲ ਆਪਣੀ ਜਿਹੜੀ ਇਹ ਲੇਬਰ ਆ ਇਹ ਕੰਮ ਕਰੀ ਜਾਊਗੀ। ਤੇ ਆਪਣਾ ਸਾਈਜ਼ ਤਾਂ ਬਹੁਤ ਸੋਹਣਾ ਬਣਿਆ, ਸਾਈਜ਼ ਵੀ ਬਹੁਤ ਸੋਹਣਾ, ਰੰਗ ਵੀ ਬਹੁਤ ਸੋਹਣਾ। ਤੇ ਜੇ ਮੀਂਹ ਪੈ ਗਿਆ ਫੇਰ ਇਹ ਖੱਤੇ ਦਾ ਕੰਮ ਬੰਦ ਕਰਨਾ ਪੈਣਾ, ਕਿਉਂਕਿ ਇਹ ਖੱਤੇ ਦੇ ਵਿੱਚ ਫਿਰ ਮਸ਼ੀਨ ਚੱਲਣੀ ਨਹੀਂ ਹੈਗੀ, ਇਹ ਚੱਕਰ ਆ। ਤੇ ਵੀਡੀਓ ਵੂਡੀਓ ਭਰਾਵੋ ਹੁਣ ਨਹੀਂ ਹੈਗੀ ਬਣਦੀ ਆਪਣੇ ਤੋਂ, ਤੇ ਬੰਦ ਹੀ ਕਰਨ ਦਾ ਹੈਗਾ ਮਨ ਕੀ ਬਣਾਈ ਨਹੀਂ ਕਰਨੀ ਹੁਣ ਵੀਡੀਓ, ਪਾਇਆ ਨਹੀਂ ਕਰਨੀ ਹੁਣ, ਜ਼ਿਆਦੇ ਮੂਡ ਇਹੀ ਬਣਦਾ ਵਾ ਕਿ ਛੱਡ ਪਰਾਂ, ਕੀ ਕਰਨੀ ਵੀਡੀਓ ਵਾਡੀਓ ਬਣਾ ਕੇ।
ਉਧਰ ਪੁਖਰਾਜ ਪੱਟਦੇ ਸੀ ਪਹਿਲਾਂ, ਉਹ ਪੱਟਦੇ ਪੱਟਦੇ ਖੇਤ ਬਾਹੀ ਕਰਕੇ ਚੁੱਕ ਕੇ ਉਹ ਆ ਗਈ ਲੇਬਰ ਟੈਂਪੂ 'ਚ। ਜਾਨੂੰ ਇੱਧਰ ਡੰਡੀਆਂ ਡੁੰਡੀਆਂ ਲਾਤੀਆਂ ਤੇ ਹੁਣ ਟਾਈਮ ਤਾਂ ਛੇ ਵੱਜ ਗਏ, ਪਰ ਪੰਦਰਾਂ ਵੀਹ ਮਿੰਟ ਲਾਉਣੇ ਆ ਬਸ ਬੁੜੀਆਂ ਨੇ। ਆ ਡੰਡੀਆਂ ਡੰਡੀਆਂ ਚੁੱਕ ਜਾਣਗੀਆਂ ਕੱਲੀਆਂ ਬਸ। ਸਵੇਰੇ ਮਸ਼ੀਨ ਆਉਣ ਤੋਂ ਪਹਿਲਾਂ ਪਹਿਲਾਂ ਵੀ, ਸੱਚ ਲੇਬਰ ਆਉਣ ਤੋਂ ਪਹਿਲਾਂ ਪਹਿਲਾਂ ਆਪਣੀ ਮਸ਼ੀਨ ਚੱਲਦੀ ਹੋਊਗੀ, ਜਿਹੜੀ ਮੇਨ ਇੰਪੋਰਟੈਂਟ ਚੀਜ਼ ਆ ਆਪਣੀ ਬਸ, ਹੋਰ ਆਪਾਂ ਨੂੰ ਕੁਛ ਨਹੀਂ। ਉਹ ਆ ਗਈ ਲੇਬਰ ਆਪਣੀ ਸਾਰੇ। ਟੈਂਪੂ ਦਾ ਸੁੱਖ ਬਹੁਤ ਆ ਬਾਈ, ਬਹੁਤ ਸੁੱਖ ਦਿੰਦਾ ਟੈਂਪੂ। ਕਈ ਵੀਰ ਕਹਿੰਦੇ, ਵੀਰੇ ਐਡੀ ਗੱਡੀ ਆ, ਟੈਂਪੂ ਨਹੀਂ? ਵੀਰੇ ਸਾਡੇ ਏਰੀਏ 'ਚ ਨਾ ਇਹਨੂੰ ਟੈਂਪੂ ਹੀ ਕਹਿ ਦਿੰਦੇ ਆ ਵੀ, ਮਤਲਬ ਠੀਕ ਆ ਗੱਡੀ ਵੀ ਕਹਿ ਦਿੰਦੇ ਆ, ਟਰੱਕ ਵੀ ਕਹਿ ਦਿੰਦੇ ਆ, ਪਰ ਸਾਡੇ ਏਰੀਏ 'ਚ ਇਹਨੂੰ ਇਹਨਾਂ ਨੂੰ ਯਾਨੀ ਕਿ ਟੈਂਪੂ ਹੀ ਸੱਦਦੇ ਆ ਵੀ ਟੈਂਪੂ ਕਿੱਥੇ ਆ, ਟੈਂਪੂ ਐ। ਮਤਲਬ ਟੈਂਪੂ ਦੇ ਕਈ ਮਤਲਬ ਨਿਕਲਦੇ ਆ, ਬਟ ਇਹ ਸਾਡੇ ਏਰੀਏ 'ਚ ਇਹਨੂੰ ਟੈਂਪੂ ਹੀ ਕਹਿੰਦੇ ਆ। ਇਹ ਖਿੱਤੇ 'ਚ ਰੋਡ ਬਹੁਤ ਆ ਤੇ ਪਰ ਆਲੂ ਦਾ ਝਾੜ ਝੂੜ ਵਧੀਆ ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਪਲਾਉ ਪਲੂ ਫਿਰਨ ਲੱਗ ਗਏ, ਉਸ ਤੋਂ ਬਾਅਦ ਆਲੂ ਉਲੂ ਸਾਰ ਸਾਰਾ ਕੁਝ ਵਧੀਆ।